ਸਾਨੂੰ ਹੌਸਲਾ ਦੇਣ ਆਏ ਹੋ ਤੁਸੀਂ, ਇਦਾਂ ਨਾ ਕਰੋ। ਤੁਸੀਂ ਸਾਡਾ ਸਾਡੀ ਔਖੀ ਘੜੀ ਚ ਆਏ ਜੋ। ਸਰ ਮਹਾਰਾਜ ਗਾੜੀ ਅਰਦਾਸ ਕਰੋ, ਤੁਸੀਂ ਬਸ ਅਰਦਾਸ ਕਰੋ, ਤੁਸੀਂ ਸਾਡੀ ਬਾਂਹ ਫੜਦਾ ਹੋ। ਬਹੁਤ ਧੰਨਵਾਦ ਤੁਹਾਡਾ, ਤੁਸੀਂ ਔਖੀ ਘੜੀ ਚ ਆਏ।
ਸਾਡਾ ਫਰਜ਼ ਹੈ ਜੀ, ਸਾਡਾ ਫਰਜ਼
ਅਜਨਾਲਾ ਨਿਵਾਸੀਆਂ ਦੀ ਔਖੀ ਘੜੀ ਤੁਸੀਂ ਆ ਗਏ ਸਾਡੇ ਨਾਲ। ਸਾਡੀ ਤੁਹਾਡੀ ਸਾਡਾ ਮਨ ਸ਼ਾਂਤ ਹੋਇਆ ਕਿ ਤੁਹਾਡੇ ਵਰਗੇ ਲੋਕ ਸਾਡੇ ਨਾਲ ਨੇ ਤਾਂ ਅਸੀਂ ਲਈਦੇ ਨੇ।
ਇਸ ਨਾਲ ਅੱਜ ਆਪਣੇ ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ।
ਹਾਂਜੀ ਹਾਂਜੀ ਸਾਡਾ ਅਜਨਾਲਾ ਗਿਆਨੀ ਜੀ ਬਹੁਤ ਸੰਕਟ 'ਚ ਆ, ਬਹੁਤ ਜ਼ਿਆਦਾ, ਬਹੁਤ ਵੱਡੇ ਸੰਕਟ।
ਬਹੁਤ ਸੰਕਟ, ਬਹੁਤ ਵੱਡਾ ਸੰਕਟ ਹੈ ਔਰ
ਸਾਡੇ ਕੋਲ ਇੱਕ ਕਿਲੋ ਚਾਵਲ ਨਹੀਂ ਬਚੇ ਪੂਰੇ ਅਜਨਾਲੇ ਦੇ ਵਿੱਚ, ਇੰਨੀ ਬੁਰੀ ਤਰ੍ਹਾਂ ਸਭ ਡੁੱਬ ਗਿਆ, ਹਰ ਚੀਜ਼ ਡੁੱਬ ਗਈ ਸਾਡੀ। ਹਾਂ, ਲੱਗੇ ਹਾਂ ਅਸੀਂ, ਲੱਗੇ ਹਾਂ, ਲੋਕਾਂ ਨਾਲ ਖੜ ਗਏ ਹਾਂ।
ਤਗੜੇ ਹੋ ਕੇ ਧਾਲੀਵਾਲ ਸਾਹਿਬ ਖੜ ਜਾਓ, ਲੋਕਾਂ ਦੇ ਨਾਲ ਖੜ ਜਾਓ
ਇੱਕ ਇੱਕ ਛੋਟੀ ਜਿਹੀ ਤੁਹਾਡੇ ਕੋਲ ਬੇਨਤੀ ਹੈ, ਕੋਈ ਉਹਦੀ ਬੇਨਤੀ ਹੈ।
ਜੀ।
ਮੇਰਾ ਵਿਸ਼ਵਾਸ ਹੈ ਕਿ ਸਾਡੀ ਜਦੋਂ ਬਾਂਹ ਫੜਨੀ ਪਰਮਾਤਮਾ ਨੇ ਫੜਨੀ, ਉਹਦੀ ਕਿਰਪਾ ਹੋਣੀ, ਹੋਰ ਕਿਤੇ ਨਹੀਂ ਹੋਣੀ।
ਬਿਲਕੁਲ ਬਿਲਕੁਲ ਜੀ ਜੀ
ਤੁਸੀਂ ਪਰਮਾਤਮਾ ਦੇ ਘਰੋਂ ਆਏ ਹੋ, ਗੁਰੂ ਰਾਮਦਾਸ ਜੀ ਦੇ ਘਰੋਂ ਆਏ ਹੋ, ਸਾਡੇ ਵਾਸਤੇ ਇੱਕ ਦੋ ਮਿੰਟ ਲਾ ਕੇ ਅਰਦਾਸ ਕਰ ਦਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਬਾਂਹ ਫੜ, ਸਾਡੇ ਮਨ ਨੂੰ ਤਸੱਲੀ ਹੋਣੀ।
ਹਾਂ ਜ਼ਰੂਰ। ਅਸੀਂ ਐਸੀ ਹੁਣ ਵੀ ਅਰਦਾਸ ਕਰਕੇ ਆਏ, ਇੱਥੇ ਵੀ ਅਰਦਾਸ ਕਰਦੇ ਹਾਂ ਅਸੀਂ।
ਹਾਂ ਹਾਂ ਨਾ ਨਾ ਇੱਥੇ ਖੜ ਕੇ ਕਰ ਦੋਗੇ ਧਰਤੀ ਤੇ ਸਾਨੂੰ ਹੋਰ ਸਾਡਾ ਮਤਲਬ ਜਿਹੜਾ ਉਹ ਸਾਨੂੰ ਲੱਗੂਗੀ ਸਾਡੀ ਆਵਾਜ਼ ਮਹਾਰਾਜ ਤੱਕ ਪਹੁੰਚ ਗਈ।
ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਕਿਰਪਾ ਹਾਂ ਤੇ ਜਿਹੜੀ ਬਿਪਤਾ ਬਿਪਤਾ ਪਈ ਹੈ, ਉਹ ਸੱਚੇ ਪਾਤਸ਼ਾਹ ਟਾਲ ਦੇਣ।
ਹੂੰ
ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਲਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸਿਮਰ ਹਰਿ ਧਿਆਈਐ ਜਿਸ ਦੇਖੈ ਸਭ ਦੁੱਖ ਜਾਏ।
ਵਾਹਿਗੁਰੂ ਵਾਹਿਗੁਰੂ
ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ ਉਜਾਗਰ ਧੰਨ ਧੰਨ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਨਾਨਕ ਖੱਤਰੀ ਨਿਤਾਣਿਆ ਜਹਾਨ ਲੋਕ ਅਨਮੋਲ, ਗਰੀਬ ਨਿਵਾਜ ਪਾਤਸ਼ਾਹ ਜੀ, ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ, ਰੋਗਨ ਕਾ ਤਬ ਤੋਂ ਰੋਗ, ਬੇਨਤੀ ਆਚਾਰ ਮਿਟਾਵੋ ਸਭ ਸੋਗ, ਜੋ ਥਾਵੇਂ ਤੋ ਆਪਣੀ ਥਾਨ ਬੈਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ ਕੋ ਗੁਰ ਹਮਾਰੇ ਰਾਮ ਕਾਰ, ਦੁੱਖ ਲੱਗੇ ਨਾ ਭਾਈ ਸਤਿਗੁਰੂ ਜੀ। ਪੰਜਾਬ ਵਾਸੀਆਂ ਤੇ ਬਹੁਤ ਵੱਡੀ ਵਿਪਤਾ ਇਸ ਵੇਲੇ ਪਈ ਹੋਈ ਹੈ, ਤਾਂ ਗੁਰੂ ਜੀ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੰਗਤੀ ਰੂਪ ਵਿੱਚ ਅਰਦਾਸ ਹੈ। ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਆਪ ਜੀ ਇਸ ਵਿਪਤਾ ਦੀ ਘੜੀ ਵਿੱਚ ਪੰਜਾਬ ਵਾਸੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਪਾਤਸ਼ਾਹ ਜੀਓ। ਇਹ ਜੋ ਵਿਪਤਾ ਪੰਜਾਬ ਤੇ ਪਈ ਹੈ, ਫਿਰ ਪੁੱਤਰ ਟਲ ਜਾਏ।
ਨਹੀਂ ਗਿਆਨੀ ਜੀ, ਤੁਸੀਂ ਸਾਨੂੰ ਹੌਸਲਾ ਦੇਣ ਆਏ, ਸਾਨੂੰ ਹੌਸਲਾ ਦੇਣ ਆਏ ਹੋ ਤੁਸੀਂ, ਇਦਾਂ ਨਾ ਕਰੋ। ਤੁਸੀਂ ਸਾਡਾ ਸਾਡੀ ਔਖੀ ਘੜੀ ਚ ਆਏ ਜੋ। ਸਰ ਮਹਾਰਾਜ ਗਾੜੀ ਅਰਦਾਸ ਕਰੋ, ਤੁਸੀਂ ਬਸ ਅਰਦਾਸ ਕਰੋ, ਤੁਸੀਂ ਸਾਡੀ ਬਾਂਹ ਫੜਦਾ ਹੋ।
ਬਹੁਤ ਬਹੁਤ।
ਅੱਜ ਇੱਕ ਬਹੁਤ ਵੱਡੀ ਵਿਪਤਾ ਹੈ ਪੰਜਾਬ ਵਾਸੀਆਂ ਤੇ ਪਈ ਹੋਈ ਹੈ। ਪੰਜਾਬ ਦੀ ਲੱਖਾਂ ਏਕੜ ਜ਼ਮੀਨ ਫਸਲ ਬਰਬਾਦ ਹੋ ਚੁੱਕੀ ਹੈ, ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ, ਲੋਕ ਘਰੋਂ ਬੇਘਰ ਹੋ ਚੁੱਕੇ ਨੇ, ਬਹੁਤ ਸਾਰੇ ਘਰ ਵੀ ਜਿਹੜੇ ਨੇ ਉਹ ਢਹਿ ਢੇਰੀ ਹੋ ਚੁੱਕੇ ਨੇ। ਔਰ ਕਈ ਕਈ ਥਾਵਾਂ ਤੇ ਜਿਵੇਂ ਦੱਸਿਆ ਹੈ ਪ੍ਰਸ਼ਾਸਨ ਵੱਲੋਂ ਕਿ ਛੇ ਛੇ ਸੱਤ ਸੱਤ ਫੁੱਟ ਪਾਣੀ ਕਈ ਥਾਵਾਂ ਤੇ ਚੜ੍ਹਿਆ ਹੋਇਆ। ਔਰ ਜਿੱਥੇ ਅਸੀਂ ਹਰੜ ਕਲਾਂ ਪਿੰਡ ਵਿੱਚ ਖੜੇ ਹੋਏ ਹਾਂ, ਇੱਥੇ ਵੀ ਕਾਫੀ ਸਪੀਡ ਦੇ ਨਾਲ ਜਿਹੜਾ ਪਾਣੀ ਹੈ ਉਹ ਚੱਲ ਰਿਹਾ ਹੈ। ਭਾਵ ਇਹ ਕਹਿ ਸਕਦੇ ਹਾਂ ਕਿ ਪਾਣੀ ਪਿੱਛੋਂ ਹਾਲਾਂ ਬਹੁਤ ਵੱਡੀ ਸਪੀਡ ਵਿੱਚ ਪਾਣੀ ਆ ਰਿਹਾ ਹੈ ਤੇ ਪਾਣੀ ਵੱਧ ਰਿਹਾ ਹੈ। ਐਸੇ ਸਮੇਂ ਦੇ ਵਿੱਚ ਪੰਜਾਬ ਤੇ ਪੰਜਾਬ ਦੇ ਨਾਲ ਪੰਜਾਬ ਵਾਸੀਆਂ ਦੇ ਨਾਲ ਸਾਨੂੰ ਸਾਰਿਆਂ ਨੂੰ ਖੜਨ ਦੀ ਲੋੜ ਹੈ ਔਰ ਸਾਰੇ ਅਸੀਂ ਗੁਰੂ ਚਰਨਾਂ ਦੇ ਵਿੱਚ ਇਹ ਅਰਦਾਸ ਕਰੀਏ ਕਿ ਇਹ ਜਿਹੜੀ ਵਿਪਤਾ ਪੰਜਾਬ ਤੇ ਪਈ ਹੈ, ਸਾਨੂੰ ਇੱਥੋਂ ਨਿਜਾਤ ਮਿਲ ਜਾਏ।
ਤੁਸੀਂ ਅਰਦਾਸ ਕੀਤੀ, ਬਾਬਾ ਭਾਵ ਹੋ ਗਏ, ਅੱਖਾਂ ਤੁਹਾਡੀਆਂ ਨਮ ਹੋ ਗਈਆਂ। ਕੀ ਹੋਇਆ, ਕੀ ਮੌਸਮ ਦੇ ਵਿੱਚ ਇੱਥੇ ਪਹੁੰਚੇ?
ਬਹੁਤ ਮਾੜੇ ਹਾਲਾਤ ਨੇ ਜੋ ਦੇਖ ਰਹੇ ਹਾਂ। ਅੱਗੇ ਤਾਂ ਜਿਵੇਂ ਡਿਪਟੀ ਸਾਹਿਬ ਦੱਸ ਰਹੇ ਸਨ ਕਿ ਇਹ ਤੋਂ ਅੱਗੇ ਜਾ ਕੇ ਤਾਂ ਹੋਰ ਵੀ ਜ਼ਿਆਦਾ ਮਾੜੇ ਹਾਲਾਤ ਨੇ ਕਿ ਜਿਹੜਾ ਪੰਜਾਬ ਹਿੰਦੁਸਤਾਨ ਵਾਸੀਆਂ ਦਾ ਢਿੱਡ ਭਰਦਾ ਹੈ, ਖੇਤੀ ਪ੍ਰਧਾਨ ਪੰਜਾਬ ਸੂਬਾ ਹੈ। ਦੁੱਖ ਹੁੰਦਾ ਹੈ ਕਿ ਜਦੋਂ ਪੂਰੇ ਦੇਸ਼ ਵਿੱਚ ਕਿਤੇ ਵਿਪਤਾ ਪੈਂਦੀ ਹੈ ਤੇ ਪੰਜਾਬ ਵਾਸੀ ਆਪਣੇ ਜਾਨ ਹੀਲ ਕੇ ਉੱਥੇ ਪਹੁੰਚਦੇ ਨੇ, ਕੋਈ ਵੀ ਸਹਾਇਤਾ ਦੀ ਲੋੜ ਹੈ ਉਹ ਕਰਦੇ ਨੇ। ਇੱਥੋਂ ਤੱਕ ਵੀ ਹੈ ਕਿ ਸਾਡੀਆਂ ਜਥੇਬੰਦੀਆਂ ਲੋਕਾਂ ਨੂੰ ਘਰ ਬਣਾ ਕੇ ਵੀ ਦਿੰਦੀਆਂ ਨੇ। ਲੇਕਿਨ ਦੁੱਖ ਇਹ ਹੈ ਕਿ ਅੱਜ ਪੰਜਾਬ ਤੇ ਵਿਪਤਾ ਬਣੀ ਹੈ ਤੇ ਕਿਸੇ ਨੇ ਵੀ ਪੰਜਾਬ ਦੀ ਬਾਂਹ ਨਹੀਂ ਫੜੀ ਆ ਕੇ। ਇੱਥੋਂ ਤੱਕ ਹੀ ਹੈ ਕਿ ਸੈਂਟਰ ਦੀ ਸਰਕਾਰ, ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਜੇਕਰ ਇਹ ਹਾਲਾਤ ਗੁਜਰਾਤ ਦੇ ਹੁੰਦੇ ਤੇ ਹੁਣ ਤੱਕ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਜਾਂ ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਹੈਲੀਕਾਪਟਰ ਲੈ ਕੇ, ਚੌਪਰ ਲੈ ਕੇ ਜਾ ਕੇ ਉਹਦਾ ਸਰਵੇ ਵੀ ਕਰਦਾ, ਦੌਰਾ ਵੀ ਕਰਦਾ। ਹੁਣ ਤੱਕ ਹਜ਼ਾਰਾਂ ਕਰੋੜ ਰੁਪਈਆ ਰਾਹਤ ਪੈਕੇਜ ਵੀ ਜਾਰੀ ਹੋ ਜਾਣੇ ਸਨ। ਲੇਕਿਨ ਪੰਜਾਬ ਦੇ ਵੀ ਹਿੰਦੁਸਤਾਨ ਦਾ ਹਿੱਸਾ ਹੀ ਨਹੀਂ। ਪਹਿਲਾਂ ਵੀ ਪੰਜਾਬ ਦੇ ਨਾਲ ਵਿਤਕਰਾ ਹੋਇਆ, ਅੱਜ ਵੀ ਪੰਜਾਬ ਦੇ ਨਾਲ ਬਹੁਤ ਵੱਡਾ ਵਿਤਕਰਾ ਕੀਤਾ ਜਾ ਰਿਹਾ ਹੈ। ਕੋਈ ਸੈਂਟਰ ਦੀ ਗਵਰਨਮੈਂਟ ਵੱਲੋਂ ਕਿਸੇ ਪ੍ਰਕਾਰ ਦੀ ਕੋਈ ਵੀ ਜਿਹੜੀ ਸਹਾਇਤਾ ਹੈ ਉਹ ਪੰਜਾਬ ਵਾਸਤੇ ਨਾ ਕੋਈ ਸਰਵੇ ਕੀਤਾ ਹੈ, ਨਾ ਕੋਈ ਬਿਆਨ ਆਇਆ ਤੇ ਨਾ ਹੀ ਕਿਸੇ ਪ੍ਰਕਾਰ ਦੀ ਜਿਹੜੀ ਕੋਈ ਸਹਾਇਤਾ ਉਹ ਜਾਰੀ ਕੀਤੀ ਹੈ ਤੇ ਨਾ ਹੀ ਇਹ ਜਿਹੜੇ ਵਿਪਤਾ, ਜਿਹੜਾ ਪੰਜਾਬ, ਜਿਹੜਾ ਪਾਣੀ ਇੰਨਾ ਜ਼ਿਆਦਾ ਵੱਡੇ ਪੱਧਰ ਤੇ ਸਾਰੇ ਪਾਸੇ ਫੈਲ ਰਿਹਾ, ਇਹਨੂੰ ਕੋਈ ਰੋਕਣ ਦੇ ਯਤਨ ਜਿਹੜੇ ਨੇ ਉਹ ਸੈਂਟਰ ਦੀ ਸਰਕਾਰ ਵੱਲੋਂ ਕੀਤੇ ਜਾ ਰਹੇ।
ਤੁਸੀਂ ਅੱਜ ਇੱਥੇ ਪਹੁੰਚੇ, ਤੁਹਾਡੇ ਵੱਲੋਂ ਕਿਸ ਤਰ੍ਹਾਂ ਮਦਦ ਕੀਤੀ ਗਈ ਹੈ ਜਿਹੜੇ ਲੋਕ ਇੱਥੇ?
ਅਸੀਂ ਅੱਜ ਬਾਬਾ ਜੀ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ, ਮਹਾਂਪੁਰਖ ਅਨੂਪੁਰ ਕਾਲਿਆਂ ਵਾਲੇ ਸਥਾਨ ਦੇ ਮੁੱਖ ਸੇਵਾਦਾਰ ਸੰਤ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ, ਇਹਨਾਂ ਦੇ ਮਹਾਂਪੁਰਖਾਂ ਨੇ ਆਪਣੇ ਪਰਿਵਾਰ ਸਹਿਤ, ਆਪਣੇ ਸੰਗੀ ਸਹਿਯੋਗੀਆਂ ਸਹਿਤ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਸੰਗਤ ਦੇ ਵਾਸਤੇ ਰਾਸ਼ਨ, ਪ੍ਰਸ਼ਾਦੇ ਪਕਾ ਕੇ, ਸੁੱਕਾ ਦੁੱਧ, ਪਾਣੀ ਔਰ ਬੱਚਿਆਂ ਵਾਸਤੇ ਡਾਈਪਰ, ਅ, ਦਵਾਈਆਂ, ਪਸ਼ੂਆਂ ਦੀਆਂ ਦਵਾਈਆਂ ਔਰ ਪਸ਼ੂਆਂ ਦੇ ਵਾਸਤੇ ਜਿਹੜਾ ਚੌਕਰ ਹੈ, ਉਹ ਪੱਠਿਆਂ ਤੇ ਪਾ ਕੇ ਪਸ਼ੂਆਂ ਦੇ ਖਾਣ ਵਾਸਤੇ ਜਿਹੜਾ ਚੌਕਰ ਹੈ, ਉਹ ਲੈ ਕੇ ਪਹੁੰਚੇ ਹੋਏ ਨੇ, ਪਾਣੀ ਲੈ ਕੇ ਪਹੁੰਚੇ ਹੋਏ ਨੇ। ਔਰ ਹੁਣ ਵੀ ਸਾਨੂੰ ਜੋ ਇੱਕ ਰਿਪੋਰਟ ਮਿਲੀ ਹੈ ਕਿ ਪੀਣ ਵਾਲੇ ਪਾਣੀ ਪਾਣੀ ਇੱਕ ਰਿਪੋਰਟ ਮਿਲੀ ਹੈ ਕਿ ਪੀਣ ਵਾਲੇ ਪਾਣੀ ਪਾਣੀ ਦੀ ਬੜੀ ਭਾਰੀ ਜਿਹੜੀ ਕਿੱਲਤ ਹੈ, ਉਹ ਲੋਕਾਂ ਦੇ ਵਾਸਤੇ ਆ ਰਹੀ ਹੈ। ਔਰ ਮੈਂ ਬੇਨਤੀ ਕੀਤੀ ਹੈ ਕਿ ਜਿੰਨਾ ਹੋ ਸਕਦਾ ਹੁਣੇ ਪਾਣੀ ਦਾ ਪ੍ਰਬੰਧ ਕਰਕੇ ਤੇ ਜਿੱਥੇ ਕਿੱਥੇ ਵੀ ਲੋਕ ਬੈਠੇ ਹੋਏ, ਉਹਨਾਂ ਨੂੰ ਪਾਣੀ ਜਿਹੜਾ ਉਹ ਮੁਹੱਈਆ ਕਰਵਾਇਆ ਜਾਏ।
ਪੂਰੇ ਹਿੰਦੁਸਤਾਨ ਦੇ ਵਿੱਚ ਜਦੋਂ ਕੋਈ ਦਿੱਕਤ ਆਉਂਦੀ ਹੈ ਤੇ ਪੰਜਾਬ ਦੇ ਲੋਕ ਸਭ ਤੋਂ ਮੂਹਰੇ ਖੜਦੇ ਨੇ। ਪੂਰੇ ਹਿੰਦੁਸਤਾਨ 'ਚ ਜਾ ਕੇ ਸਿੱਖ ਨੇ ਜਿਹੜੇ ਉਹ ਲੋਕਾਂ ਦੀ ਮਦਦ ਕਰਦੇ ਨੇ, punjabi ਅੱਗੇ ਨੇ, ਹੁਣ punjabi ਅੱਗੇ, ਪਰ ਪੰਜਾਬ ਦੇ ਵਿੱਚ ਦਿੱਕਤਾਂ ਹੈ ਤੇ ਉਹ ਕਿਤੋਂ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਹੁੰਦੀ।
ਹੁਣ ਮੈਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਪੰਜਾਬੀਆਂ ਦੇ ਖੂਨ ਵਿੱਚ ਹੈ ਜਾਂ ਪੰਜਾਬੀਆਂ ਦਾ ਸੁਭਾਅ ਹੈ ਕਿ ਪੰਜਾਬੀ ਦੂਜੇ ਵਾਸਤੇ ਕੁਰਬਾਨ ਹੋਣ ਤੱਕ ਤਿਆਰ ਹੋ ਜਾਂਦਾ ਹੈ। ਚਾਹੇ ਕੱਛ ਭੁੱਜ ਵਿੱਚ ਭੂਚਾਲ ਆਇਆ ਤੇ ਪੰਜਾਬੀ ਅੱਗੇ ਸਨ, ਉੜੀਸਾ 'ਚ ਸੁਨਾਮੀ ਆਈ ਪੰਜਾਬੀ ਅੱਗੇ ਸਨ, ਜੰਮੂ ਕਸ਼ਮੀਰ ਵਿੱਚ ਹੜ੍ਹ ਆਏ ਤੇ ਪੰਜਾਬੀ ਅੱਗੇ ਸਨ ਔਰ ਖਾਸ ਕਰਕੇ ਸਿੱਖ ਅੱਗੇ ਸਨ। ਪਰ ਅੱਜ ਪੰਜਾਬੀਆਂ ਤੇ ਮੁਸੀਬਤ ਬਣੀ ਹੈ, ਖਾਸ ਕਰ ਸਿੱਖਾਂ ਤੇ ਸਾਡੇ ਪੇਂਡੂ ਖੇਤਰਾਂ ਵਿੱਚ ਇਹ ਮੁਸੀਬਤ ਬਣੀ ਹੈ। ਅੱਜ ਪੰਜਾਬ ਦੀ ਮਦਦ ਕਰਨ ਵਾਸਤੇ ਕੋਈ ਵੀ ਜਥੇਬੰਦੀ ਜਾਂ ਕਿਸੇ ਹੋਰ ਸਟੇਟ ਦੇ ਅਹ, ਕਿਸੇ ਨੇ ਆਉਣਾ ਤਾਂ ਕੀ ਹੈ, ਕਿਸੇ ਨੇ ਕੋਈ ਇਸ ਗੱਲ ਦਾ ਕੋਈ ਬਿਆਨ ਤੱਕ ਵੀ ਜਿਹੜਾ ਹੈ ਉਹ ਨਹੀਂ ਦਿੱਤਾ। ਪਰ ਸਾਡੇ ਖੂਨ ਵਿੱਚ ਹੈ ਕਿ ਅਸੀਂ ਆਪਣਾ ਆਪ ਕੁਰਬਾਨ ਕਰਕੇ ਵੀ ਦੂਜੇ ਦੀ ਜਿਹੜੀ ਸਹਾਇਤਾ ਉਹ ਕਰਨ ਦਾ ਯਤਨ ਕਰਦੇ ਹਾਂ। ਔਰ ਅੱਜ ਪੰਜਾਬੀ ਪੰਜਾਬੀਆਂ ਦੇ ਨਾਲ ਖੜੇ ਨੇ, ਅਸੀਂ ਸਾਰੇ ਆਪਣੇ ਇਹਨਾਂ ਪਰਿਵਾਰਾਂ ਦੇ ਨਾਲ ਖੜੇ ਨੇ। ਜੋ ਵੀ ਯਤਨ ਸਾਡੇ ਕੋਲ ਹੋ ਸਕਦਾ ਹੈ, ਅਸੀਂ ਇਹਨਾਂ ਦੀ ਬਿਹਤਰੀ ਵਾਸਤੇ ਅ, ਜਿਹੜਾ ਉਹ ਜ਼ਰੂਰ ਕਰਾਂਗੇ।